ਅਜਿ ਤਰ੍ਹਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਮਲਾਜਮਾਂ ਦੀ ਵੀਡੀਓ ਵਾਇਰਲ ਹੋ ਰਹੀ ਆ ਤੋਏ ਪੁਰ ਦੇ ਕਿ ਪੂਰਾ ਮਾਮਲਾ ਤੁਸੀਂ ਮੌਕੇ ਦੇ ਉੱਪਰ ਪਹੁੰਚੇ ਇਸ ਤਰ੍ਹਾਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਦੇ ਵਿੱਚ ਅੱਜ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਦਰਸ਼ਨਾਂ ਵਾਸਤੇ ਆਏ ਸੀ ਜਿੱਦਾਂ ਕਾਂਗਰਸ ਦੇ ਵੀ ਸੀਨੀਅਰ ਤੇ ਕੋਈ ਲੀਡਰ ਆਏ ਸੀ ਉਸੇ ਕਰਕੇ ਬਹੁਤ ਸਾਰਾ ਟ੍ਰੈਫਿਕ ਸੀ ਤੇ بارش ਪੈ ਰਹੀ ਸੀ ਜੋ ਲੋਕ ਉੱਥੇ ਜਿਹੜਾ ਟੋਇਆਂ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਹੁੰਦੀ ਸੀ ਜਿਸ ਬੰਦੀ ਲੋਕ ਜਿਹੜੇ ਆ ਵੱਖ-ਵੱਖ ਕੰਪਲੇਨ ਸਾਡਾ ਕੰਪਲੇਨ ਨੰਬਰ ਤੇਤੇ ਬਾਰੇ ਸੀ ਜੋ ਮਾਨ ਜੋ ਕਮਿਸ਼ਨਰ ਸਾਹਿਬ ਸਾ ਗੁਰਪ੍ਰੀਤ ਖੁੱਲਰ ਜੀ ਵੱਲੋਂ ਡੈਕਸ਼ਨ ਸੀ ਕੋਈ ਵੀ ਜਾਮ ਨਹੀਂ ਲੱਗਣ ਦੇਣਾ ਲੋਕਾਂ ਨੂੰ ਕੋਈ ਸ਼ਬਦਾ ਜਿਹੜੀ ਨਾ ਹੋਵੇ ਲੋਕਾਂ ਦੀ ਜਾ ਕੇ ਹੈਲਪ ਕਰੋ ਜੋ ਮੌਕੇ ਤੇ ਜਾ ਕੇ ਦੇਖਿਆ ਸਾਡੇ ਵੱਲੋਂ ਹਾਈਵੇ ਤੇ ਜਿਹੜੇ ਮਿਸਟਰ ਅਫਜ਼ਲ ਨੇ ਨੈਸ਼ਨਲ ਹਾਈਵੇ ਅਥਾਰਟੀ ਸੈਂਟਰਲ ਡਿਪਾਰਟਮੈਂਟ ਦੇ ਉਹਨਾਂ ਦੇ ਨਾਲ ਟਾਈ ਅਪ ਕੀਤਾ ਗਿਆ ਉਹਨਾਂ ਨੂੰ ਕਿ ਆ ਕੇ ਠੇਕੇਦਾਰ ਨੂੰ ਜਿਹੜਾ ਉਹਨੂੰ ਕੋਟ ਫਰੀ ਕਰ لیکن بار بار ਕਹਿੰਦੇ ਉਹਦੇ ਉਹਨਾਂ ਦੇ ठेकेदार ਜਿਹੜਾ ਉੱਥੇ ਮੌਕੇ ਤੇ ਨਹੀਂ ਆਇਆ ਜੋ ਲੋਕਾਂ ਦੀ ਸ਼ਿਕਾਇਤ ਨੂੰ ਤੇ ਲੋਕਾਂ ਦੇ ਦੇਖ ਕੇ ਕਿ ਜਾਮ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਲੋਕ بارش ਦੇ ਵਿੱਚ ਤੇ ਫਿਰ ਸਾਡੇ ਕਰਮਚਾਰੀ ਜਿਹੜੇ ਆ ਉਹਨਾਂ ਨੇ ਆਪ ਹੀ ਉੱਥੇ ਜਾ ਕੇ ਤੇ ਇਹਦਾ ਟੋਏ ਦੇ ਤੇ ਲਿਆ ਕੇ ਕੇਰੀ ਆਪ ਟੋਇਆਂ ਦੇ ਵਿੱਚ ਪਾ ਕੇ ਤੇ ਰਸਤੇ ਨੂੰ ਪਧਰਾ ਕਰਕੇ ਤੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ ਤਾਂ ਜੋ ਹੁਣ ਠੀਕ ਜਿਹੜੀ ਟ੍ਰੈਫਿਕ ਆ ਉਹ ਜਾਮ ਜਿਹੜਾ ਬਿਲਕੁਲ ਕਲੀਅਰ ਹੋ ਗਿਆ ਹੁਣ ਟ੍ਰੈਫਿਕ ਜਿਹੜੀ ਚੱਲ ਰਹੀ ਹੈ ਸਲਾਹ ਜੀ ਜਿਹੜਾ ਜਾਮ ਲੱਗ ਰਿਹਾ ਸੀ ਟੋਏਆਂ ਕਰਕੇ ਲੱਗ ਰਿਹਾ ਸੀ ਬਿਲਕੁਲ ਜੀ ਟੋਏ ਨੇ ਕਾਫੀ ਡੂੰਘੇ ਉਹ ਟੋਏ ਜਿਹੜੀ ਜਿਹੜਾ ਪੁਲ ਬਣ ਰਿਹਾ ਉਹਦੇ ਨਾਲ ਜਿਹੜੀ ਆ ਠੇਕੇਦਾਰ ਨੇ ਜਿਹੜੀ ਰੋਡ ਬਣਾਉਣੀ ਸੀ ਉਹ ਰੋਡ ਜਿਹੜੀ ਆ ਉਹ ਪ੍ਰੋਪਰ ਨਹੀਂ ਬਣਾਈ ਉਹ ਰੋਡ ਦੇ ਵਿੱਚ ਬਹੁਤ ਡੂੰਘੇ ਟੋਏ ਨੇ ਜਿਸ ਵਜ੍ਹਾ ਕਰਕੇ ਜਿਹੜਾ ਇਹ ਜਾਮ ਲੱਗਦਾ ਉਹ ਕਦੇ ਹਾਸੇਬੋਦ ਵਾਪਰਦੇ ਦੀ ਉਹਦੀ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ ਤੁਹਾਨੂੰ ਨਹੀਂ ਜੀ ਇਸੇ ਕਰਕੇ ਕਾਫੀ ਸ਼ਿਕਾਇਤਾਂ ਆ ਰਹੀਆਂ ਹਨ ਜੋ ਕਮਿਸ਼ਨਰ ਸਾਹਿਬ ਨੂੰ ਆ ਰਹੀਆਂ ਸੀ ਸਾਡੇ ਫੋਨ ਦੇ ਉੱਤੇ ਵੀ ਆ ਰਹੀਆਂ ਸੀ ਜੋ ਵਾਰ-ਵਾਰ ਲੋਕ ਜਿਹੜੇ ਆ ਕਰੇ ਸੀ ਜੋ ਸਾਬਦਰਵਨ ਮਿਸ਼ਨ ਸਾਬਰ ਉਹ ਟੈਕਸ਼ਨ ਸੀ ਕੇ ਮੌਕੇ ਤੇ ਜਾਓ ਤੇ ਨਾਲ ਇਹਨੂੰ ਇਹਦਾ ਹਲਕਾ ਰੱਖ ਕੇ ਆਓ ਤੇ ਮੌਕੇ ਤੇ ਜਾ ਕੇ ਸਾਡੇ ਕਰਮਚਾਰੀਆਂ ਨੇ ਬਹੁਤ ਜਿਹੜਾ ਵਾ ਸ਼ਲਾਗਾ ਜੋ ਕੰਮ ਕੀਤਾ ਜੋ ਆਬ ਯੂਨੀਫਾਰਮ ਦੇ ਵਿੱਚ ਹੋ ਕੇ ਸਾਰੇ ਟੋਏਾਂ ਦੇ ਚਾਹ ਬਰੋੜੀ ਪਾ ਕੇ ਪਧਰਾ ਕਰਕੇ ਲੋਕਾਂ ਦਾ ਜਿਆ ਰਸਤਾ ਸਾਫ ਕੀਤਾ ਅਜਿਹਾ ਕਿ ਸੋਸ਼ਲ ਮੀਡੀਆ ਤੋਂ ਪਰ ਮਲਾਜਮਾਂ ਦੀ ਵੀਡੀਓ ਵਾਇਰਲ ਹੋ ਰਹੀ ਆ ਟੋਏ ਪੂਰੇ ਦੇ ਕਿ ਪੂਰਾ ਮਾਮਲਾ ਤੁਸੀਂ ਮੌਕੇ ਦੇ ਉੱਪਰ ਪਹੁੰਚੇ ਇਸ ਤਰ੍ਹਾਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਦੇ ਵਿੱਚ ਅੱਜ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਦਰਸ਼ਨਾਂ ਵਾਸਤੇ ਆਏ ਸੀ। ਇੱਥਾ ਕਾਂਗਰਸ ਦੇ ਵੀ ਸਨੀਏ ਤੇ ਕੁਝ ਲੀਡਰ ਆਏ ਸੀ। ਉਸੇ ਕਰਕੇ ਬਹੁਤ ਸਾਰਾ ਟ੍ਰੈਫਿਕ ਸੀ ਤੇ بارش ਪੈ ਰਹੀ ਸੀ। ਜੋ ਲੋਕ ਉੱਥੇ ਜਿਹੜਾ ਟੋਇਆਂ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਹੁੰਦੀ ਸੀ। ਜਿਸ ਬੰਦੀ ਲੋਕ ਜਿਹੜੇ ਆ ਵਕ ਵਕ ਕੰਪਲੇਨ ਸਾਡਾ ਕੰਪਲੇਨ ਨੰਬਰ ਤੇਤੇ ਭਾਰੇ ਸੀ। ਜੋ ਮਾਨ ਜੋ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਪੁੱਲਰ ਜੀ ਵੱਲੋਂ ਡਰੈਕਸ਼ਨਸ਼ਿਪੇ ਕੋਈ ਵੀ ਜਾਮ ਨਹੀਂ ਲੱਗਣ ਦੇਣਾ ਲੋਕਾਂ ਨੂੰ ਕੋਈ ਸ਼ਰਧਾ ਜਿਹੜੀ ਨਾ ਹੋਵੇ ਲੋਕਾਂ ਦੀ ਜਾ ਕੇ ਹੈਲਪ ਕਰੋ ਜੋ ਮੌਕੇ ਤੇ ਜਾ ਕੇ ਦੇਖਿਆ ਸਾਡੇ ਵੱਲੋਂ ਹਾਈਵੇ ਤੇ ਦੇ ਮਿਸਟਰ ਅਫਜ਼ਲ ਨੇ ਨੈਸ਼ਨਲ ਹਾਈਵੇ ਥੌਰਟੀ ਸੈਂਟਰ ਡਿਪਾਰਟਮੈਂਟ ਦੇ ਉਹਨਾਂ ਦੇ ਨਾਲ ਟਰਾਈਪ ਕੀਤਾ ਗਿਆ ਉਹਨਾਂ ਨੂੰ ਕਿਹਾ ਕਿ ਠੇਕੇਦਾਰ ਨੂੰ ਜਿਹੜਾ ਉਹਨੂੰ ਕੋਟੋਏ ਫ੍ਰੀ ਕਰ ਲੇਕਿਨ ਬਾਰ ਬਾਰ ਕਹਿੰਦੇ ਉਹਦੇ ਉਹਨਾਂ ਦੇ ਠੇਕੇਦਾਰ ਜਿਹੜਾ ਉੱਥੇ ਮੌਕੇ ਤੇ ਨਹੀਂ ਆਇਆ ਜੋ ਲੋਕਾਂ ਦੀ ਸ਼ਿਕਾਇਤ ਨੂੰ ਲੋਕਾਂ ਦੇ ਦੇਖ ਕੇ ਕਿ ਜਾਨ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਜੋ بارش ਦੇ ਵਿੱਚ ਤੇ ਸਾਡੇ ਕਰਮਚਾਰੀ ਜਿਹੜੇ ਆ ਉਹਨਾਂ ਨੇ ਆਪ ਹੀ ਉੱਥੇ ਜਾ ਕੇ ਤੇ ਇਹਦਾ ਟੋਏ ਦੇ ਤੇ ਲਿਆ ਕੇ ਕੇਰੀ ਆਪ ਟੋਇਆਂ ਦੇ ਵਿੱਚ ਪਾ ਕੇ ਤੇ ਰਸਤੇ ਨੂੰ ਪਧਰਾ ਕਰਕੇ ਤੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ ਤਾਂ ਜੋ ਹੁਣ ਠੀਕ ਜਿਹੜੀ ਟ੍ਰੈਫਿਕ ਆ ਉਹ ਜਾਮ ਜਿਹੜਾ ਬਿਲਕੁਲ ਕਲੀਅਰ ਹੋ ਗਿਆ ਹੁਣ ਟ੍ਰੈਫਿਕ ਜਿਹੜੀ ਚੱਲ ਰਹੀ ਹੈ ਤਾਂ ਲੱਗਦਾ ਜੀ ਜਿਹੜਾ ਜਾਮ ਲੱਗ ਰਿਹਾ ਸੀ ਟੋਇਆਂ ਕਰਕੇ ਲੱਗ ਰਿਹਾ ਸੀ ਬਿਲਕੁਲ ਜੀ ਟੋਏ ਨੇ ਕਾਫੀ ਢੂੰਗੇ ਉਹ ਟੋਏ ਜਿਹੜੀ ਜਿਹੜਾ ਪੁਲ ਬਣ ਰਿਹਾ ਉਹਦੇ ਨਾਲ ਜਿਹੜੀ ਆ ਠੇਕੇਦਾਰ ਨੇ ਜਿਹੜੀ ਰੋਡ ਬਣਾਉਣੀ ਸੀ ਉਹ ਰੋਡ ਜਿਹੜੀ ਆ ਉਹ ਪ੍ਰੋਪਰ ਨਹੀਂ ਬਣਾਈ। ਉਹ ਰੋਡ ਦੇ ਵਿੱਚ ਬਹੁਤ ਡੂੰਘੇ ਟੋਏ ਨੇ ਜਿਸ ਵਜ੍ਹਾ ਕਰਕੇ ਜਿਹੜਾ ਜਮ ਰਕਦਾ। ਉਹ ਕਹਿੰਦੇ ਹਾਸੇ ਬਹੁਤ ਵਾਪਰਦੇ ਦੀ ਉਹਦੀ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ ਤੁਹਾਨੂੰ। ਨਹੀਂ ਜੀ ਇਸ ਤੇ ਫਿਰ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਮਾਨ ਜੋ ਕਮਿਸ਼ਨ ਸਾਹਿਬ ਨੂੰ ਆ ਰਹੀਆਂ ਸੀ ਸਾਡੇ ਫੋਨ ਦੇ ਉੱਤੇ ਵੀ ਆ ਰਹੀਆਂ ਸੀ। ਜੋ ਵਾਰ-ਵਾਰ ਲੋਕ ਜਿਹੜੇ ਆ ਕਰੇ ਸੀ। ਜੋ ਸਾਹਿਬ ਅਧਰਵ ਨੂੰ ਕਮਿਸ਼ਨ ਸਾਹਿਬ ਨੂੰ ਟੈਕਸ਼ਨ ਸੀ ਕੇ ਮੌਕੇ ਤੇ ਜਾਓ ਤੇ ਨਾਲ ਇਹਨੂੰ ਇਹਦਾ ਹਲ ਕਰਾ ਕੇ ਆਓ। ਤੇ ਮੌਕੇ ਤੇ ਜਾ ਕੇ ਸਾਡੇ ਕਰਮਚਾਰੀਆਂ ਨੇ ਬਹੁਤ ਜਿਹੜਾ ਵਾ ਸ਼ਲਾਗਾ ਜੋ ਕੰਮ ਕੀਤਾ। ਜੋ ਆਬ ਜੁਨੀਫਾਰਮ ਦੇ ਵਿੱਚ ਹੋ ਕੇ ਸਾਰੇ ਟੋਏਾਂ ਦੇ ਚਾਹ ਬਰੋੜੀ ਪਾ ਕੇ 15 ਕਰਕੇ ਲੋਕਾਂ ਦਾ ਜਿਆ ਰਸਤਾ ਸਾਫ ਕੀਤਾ